मेरे पेट के बैक्टीरिया सिद्धू साहब जिंदाबाद जिंदाबाद कर रहे हैं। पता क्यों? क्योंकि आज हम ज्ञानी टी स्टॉल जा रहे हैं। आज मेरा चीट डे है। आज गुरु होगी समृद्धि, पेट की डेढ़ किलो वृद्धि, पर कोई चक्कर नहीं। आज ना छोड़ेंगे हम हम जोली, खाएंगे हम कचौरी। खटे।
ਨਹੀਂ ਨਹੀਂ ਨਹੀਂ।
ਜੱਫੀ ਪਾ ਕੇ ਮੁੱਕ ਕੇ ਸਾਰੇ ਹੀ ਸਿਆਪੇ ਛਾ ਗਿਆ। ਇੱਕ ਮਿੰਟ ਦੇ ਸਵਾਦ ਲਈ ਮੈਂ ਕਹਿੰਦਾ ਮਸ਼ੀਨ ਜਿੰਨੀ ਮਰਜ਼ੀ ਖਰਾਬ ਹੋਵੇ, ਕੋਈ ਚੱਕਰ ਹੀ ਨਹੀਂ। ਆ ਦੇ ਚੱਕ ਘੜੇ ਤੇ ਕੌਲਾ, ਚੱਕ ਘੜੇ ਤੇ ਕੌਲਾ ਉਡਾ ਦੇਣੀ। ਚਾਹ ਨਾ ਮੱਠੀ, ਚਾਹ ਨਾ ਮੱਠੀ। ਕਿੱਥੇ ਮੱਠੀ ਤਾਂ ਨਹੀਂ ਹੈ? ਕਚੌਰੀ ਚੱਕ, ਚਾਹ ਨਾ ਕਚੌਰੀ।
आप ही से आप ही आप ही से सीखा मैंने फोटो
ਯਾ ਯਾ ਉਹ ਨਾ ਕਪਿਲ ਕਪਿਲ ਕੋਲ ਨਾ ਇੱਕ ਲੜਕੀ ਆਈ, ਉਹ ਅੰਗਰੇਜ਼ੀ ਬੋਲੇ ਤੇ ਕਪਿਲ ਉਹਨੂੰ ਕਹੇ ਯਾ ਯਾ, ਫਿਰ ਕਹੇ ਯਾ ਯਾ।
हाँ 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 हाँ।
ਜਦ ਤੀਜੀ ਵਾਰ ਬੋਲੀ ਨਾ ਅੰਗਰੇਜ਼ੀ, ਕਹਿੰਦਾ ਜਾ ਮਾਮਾ ਜਾ।
I love you. Your jokes are really.
Thank you.
ਮੈਂ ਛੀ ਛਿੱਕੇ ਮਾਰਦੇ ਸੀ ਜਿਹੜੇ।
ਕੋਈ ਬਾਤ ਨਹੀਂ ਭਾਜੀ।
ਓਏ ਹੋਏ ਭਾਜੀ, ਮੈਂ ਮੈਚ ਹੀ ਤਾਂ ਤੱਕਦਾ ਸਾਂ, ਤੁਸੀਂ ਹੋ ਨਹੀਂ ਮੈਂ ਤੱਕਦਾ ਹੀ ਨਹੀਂ ਸਾਂ। I'm a great fan of yours, really, really, really.
Love you, love you, love you ਭਾਜੀ। ਅੰਮ੍ਰਿਤਸਰੀ ਕੁਲਚੇ ਖਾਦੇ ਲਾਉਂਦੇ ਆ ਪੂਰੇ। ਸਾਰੀ ਉਮਰ ਹੋਏ ਨਾ ਕਰ ਯਾਰ ਤੂੰ।
ਭਾਜੀ, ਇੱਕ ਬੰਨੇ ਭਾਜੀ ਨੂੰ, ਇੱਕ ਬੰਨੇ ਮੈਨੂੰ ਘਰ ਕਰੋ। ਤੁਹਾਡਾ ਹੀ ਪਤਾ ਲੱਗਿਆ ਨਾ ਤੁਹਾਨੂੰ ਅੰਮ੍ਰਿਤਸਰ ਹੈਗਾ।
ਇਹ ਸਾਰੇ ਅੰਮ੍ਰਿਤਸਰੀ ਕੁਲਚੇ ਵਾਲੇ ਨੇ। ਇਹਨਾਂ ਦੇ ਅੱਗੇ ਤਾਂ ਮੈਂ ਬਿਲਕੁਲ ਬੋਲਣ ਲੱਗ ਰਿਹਾ। ਡਬਲ ਮੱਖਣ ਪਾ ਕੇ, ਡਬਲ ਮੱਖਣ।
ਹਾਂ, ਇਹ ਰੰਗ ਨੂੰ ਨਿਕਲਿਆ ਆ।
ਯਾਨੀ ਬਾ ਬੰਨ ਮਸਕਾ ਖਵਾ ਕੇ ਤੇ ਮੱਖਣ ਹੈ। ਕਚੌਰੀਆਂ ਖਾਈ ਦੀਆਂ ਕਚੌਰੀਆਂ। इसे कहते हैं मक्खन भंगड़े डालता हुआ। कभी देखा है? आ देख, आ देख। ਇਹ ਸਿੱਧਾ ਡੇਢ ਕਿਲੋ ਵਜਨ ਵਧਾਏਗਾ ਔਰ ਸਿੱਧੂ ਅੱਜ ਛੱਡੇਗਾ ਨਹੀਂ। ਕੌਣ? ਉਹ ਕੁੰਡੀ ਛੱਡ ਕੇ ਭੱਜ ਗਿਆ ਤੂੰ। ਉਹ ਬਾਤ ਰੇ, ਛੱਡ ਕੇ ਹੀ ਭੱਜ ਗਿਆ ਤੂੰ ਮਿੱਤਰਾ। ਹੈਲੋ, ਆ ਗਿਆ ਵਾਪਸ? ਉਹ ਲਵ you. ਰੋ ਨਾ ਯਾਰ, ਮੈਂ ਕੁੰਡੀ, ਮੈਂ ਮਜ਼ਾਕ ਕਰਨ ਡਿਆ। I love you. one two three four five six seven eight nine ten. ਓ ਨਾ ਰੋਣਾ ਨਹੀਂ, ਆਪ ਗੱਲ ਨੂੰ ਲੱਗੀ ਮੇਰੇ ਤੋਂ ਆ ਕੇ। ਘਰ ਚ ਰਹਿ ਕੇ ਪਰੌਂਠੀ ਨਹੀਂ ਖਾਂਦਾ, ਆ ਕੀ ਹਾਲ ਬਣਾਇਆ?
ਉਹ ਕਿਉਂ ਬਿਮਾਰ ਹੋ ਗਿਆ ਸੀ ਤੁਸੀਂ?
ਬਿਮਾਰ ਨਹੀਂ, ਹੁਣ ਕੁਲਚੇ ਖਾਇਆ ਕਰ।
ਠੀਕ ਹੈ ਜੀ।
ਰੋਜ਼ ਡੇਢ ਕਿਲੋ ਭਾਰ ਵਧਣਾ। ਆ ਕਚੌਰੀ ਖਾ ਲੈ।
ਠੀਕ ਹੈ ਜੀ।
ਦੋ ਗਿਆਨੀ ਨੂੰ ਆ ਕੇ ਦੁੱਧ ਦਾ ਗਲਾਸ,
ਦੁੱਧ ਦਾ ਗਲਾਸ ਗਿਆਨੀ ਦੇ ਪੀਆ ਕਰਾ ਕੇ। ਕੀ ਖਿਆਲ ਹੈ?
ਦੁੱਧ ਦਾ ਭਰ ਕੇ ਗਲਾਸ।
ਮਲਾਈ ਪਾ ਕੇ। ਹੂਟੇ ਦੀ ਦੁਕਾਨ ਤੇ ਗਏ, ਤੇ ਨਾ ਮਲਾਈ ਲੱਗੀ ਫੜੀ। ਫੋਰਨ ਤੋਂ ਭੈਣ ਜੀ ਔਰਤ ਆਈ ਹੋਈ, ਉਹ ਲੱਸੀ ਪੀਤੀ ਨਾ, ਉਹ ਠੰਡੀ ਬਾਹਲੀ ਸੀ, ਉਹ ਨਿਕਲੇ ਨਾ ਉੱਥੋਂ। ਕਹਿੰਦੀ ਨਥਿੰਗ is out. ਮੈਂ ਮਾਰਿਆ ਠੋਲਾ, ਉਹਦੀ ਅੱਖ 'ਚ ਵੱਜੀ ਲੱਸੀ ਜਾ ਕੇ।
ਭਾਈ।